ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਅੱਜ ਦੇ ਬਲੌਗ ਦੇ ਵਿੱਚ। ਅੱਜ ਮੈਂ ਥੋੜੀ ਜਿਹੀ ਲੁੱਕ ਕ੍ਰੀਏਟ ਕੀਤੀ ਆ, ਖੁੱਲੀ ਜਿਹੀ ਟੀ-ਸ਼ਰਟ, ਖੁੱਲੀ ਹੀ ਪੈਂਟ, ਹੈਨਾ, ਬੈਗੀ ਲੁੱਕ। ਤੇ ਪਹੁੰਚ ਗਏ ਸੀਗੇ, ਰਿੱਕੀ ਗਏ ਨੇ ਦੀਪ ਦਾ ਸਮਾਨ ਛੱਡਣ, ਠੀਕ ਹੈ। ਉਹਦੇ ਸਹੁਰਿਆਂ ਨੂੰ ਸਮਾਨ ਭੇਜਣਾ ਸੀ ਅੱਜ ਆਪਾਂ। ਸਾਰੇ ਜਾਣੇ ਗਏ ਨੇ ਉਹ ਤਿਆਰ ਹੋ ਕੇ, ਤੇ ਇੱਧਰ ਆਪਾਂ ਆਪਦੇ ਕਰ ਰਹੇ ਹਾਂ ਕੰਮ ਕਾਰ ਤੇ ਮੈਂ ਫੜਨੇ ਆ, ਠੀਕ ਹੈ। ਮੇਰੀ ਭੂਆ ਦੀ ਕੁੜੀ ਨੇ ਕੱਪੜੇ ਭੇਜੇ ਸੀ ਬੱਸ ਤੋਂ, ਤੇ ਆਪਾਂ ਜਾਂਦੇ ਹਾਂ ਹੰਡਿਆਏ ਬੱਸ ਤੋਂ ਕੱਪੜੇ ਫੜਨ, ਫਿਰ ਮਿਲਦੇ ਹਾਂ। ਅੱਜ ਤਾਂ ਬਈ ਅੱਜ ਤਾਂ ਸਾਡੇ ਨਾਲ ਕਲੋਲ ਹੋ ਗਈ, ਲਾਈਟ ਭੱਜ ਗਈ ਤੇ ਸਾਡਾ ਜੀ ਨਹੀਂ ਲੱਗ ਰਿਹਾ ਕਿਸੇ ਦਾ ਵੀ। ਅਸੀਂ ਹੋਰ ਹੀ ਜੇ ਹੋਏ ਬੈਠੇ ਹਾਂ, ਕਿਉਂਕਿ ਜੇ ਲਾਈਟ ਹੁੰਦੀ ਤਾਂ ਗੱਲ ਹੋਰ ਹੋਣੀ ਸੀਗੀ। ਮੈਂ ਵੀ ਟਲਦੀ ਜੇ ਫਿਰਦੀ ਹਾਂ ਕੰਮ ਤੋਂ। ਜਾਨੀ ਆ, ਫੋਨ ਕੀਤਾ ਸੀ, ਕਿਸੇ ਕਲਾਇੰਟ ਨੇ ਆਉਣਾ ਸੀਗਾ, ਵੀ ਚਲੋ ਜੇ ਉਹਨਾਂ ਨੇ ਆਉਣਾ ਆ ਜਾਣ, ਠੀਕ ਆ, ਨਹੀਂ ਤਾਂ ਫਿਰ ਜਾਣਾਗਾ ਆਪਾਂ। ਤੇ ਆਪਣੇ ਪਾਠ ਵਾਲੇ ਸੂਟ ਰੈਡੀ ਹੋ ਗਏ ਜਿਹੜੇ ਪਾਠ ਤੇ ਪਾਉਣੇ ਆ, ਠੀਕ ਆ, ਕਿਉਂਕਿ ਮੈਂ ਤੇ ਜੋਤ ਨੇ ਪਾਉਣੇ ਆ ਇੱਕੋ ਜਿਹੇ ਸੂਟ ਪਾਠ ਤੇ,
ਕਿਹੜੇ ਕਲਰ ਦੇ?
ਠੀਕ ਹੈ। ਕੱਲ੍ਹ ਨੂੰ ਜਾਣਾ ਪਾਠ ਤੇ ਆਪਾਂ। ਕਿਵੇਂ?
ਪਰਸੋਂ ਨੂੰ ਜਾਣਾ।
ਕਲਰ ਦੱਸ ਦਿੰਨੀ ਆ। ਕਲਰ ਰੈੱਡ, ਰੈੱਡ ਕਲਰ ਦੀਆਂ ਕਮੀਜ਼ਾਂ ਪਾਉਣੀਆਂ ਅਸੀਂ ਤੇ ਕਰੀਮ ਕਲਰ ਦੀ ਸਲਵਾਰ ਪਾਉਣੀ ਆ। ਪ੍ਰਿੰਟਡ ਸੂਟ ਪਾਉਣੇ ਆ ਤੇ ਵਰਕ ਆ ਜਾਂ ਵਿਦਆਊਟ ਵਰਕ ਆ ਜਾਂ ਲੇਸਸ ਨਾਲ ਡਿਜ਼ਾਈਨ ਆ, ਇਹ ਤੁਹਾਨੂੰ ਦੇਖ ਕੇ ਹੀ ਪਤਾ ਲੱਗ ਜੂ, ਠੀਕ ਹੈ। ਜਦੋਂ ਮੈਂ ਵੀਅਰ ਕਰੂੰਗੀ ਸੂਟ ਭਾਈ, ਠੀਕ ਹੈ, ਉਦੋਂ ਡਿਜ਼ਾਈਨ ਤੁਸੀਂ ਦੇਖ ਹੀ ਲੈਣਾ ਸਾਰਿਆਂ ਜਾਣਿਆਂ ਨੇ। ਤੇ ਉਹ ਸੂਟ ਆਪਣੇ ਕੋਲ ਹੈਗੇ ਆ, ਲਿਮਟਿਡ ਸਟਾਕ ਹੀ ਆ, 5 ਕੁ ਪੀਸ ਆ, ਉਹ ਤੁਸੀਂ ਤਿਆਰ ਕਰਵਾ ਸਕਦੇ ਹੋ। ਤੇ ਉਹ ਤੁਸੀਂ ਕਰਵਾਉਣੇ ਹੋਣਗੇ ਤਾਂ DM ਕਰ ਸਕਦੇ ਹੋ ਤੁਸੀਂ 62831 77170 ਵਾਲੇ ਨੰਬਰ ਤੇ, ਕਿ ਨਹੀਂ ਕੁੜੀਏ?
ਹਾਂਜੀ।
ਲਓ ਵੀ ਮਿੱਤਰੋ, ਕੀ ਹਾਲ ਚਾਲ? ਮੇਰੇ ਵੱਲੋਂ ਵੀ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਆਹ ਦੇਖ ਲਓ ਕੰਮ ਲੋਕਾਂ ਦੇ, ਬਿਨਾਂ ਦੇਖੀ ਭੈਣ ਨੇ ਗੱਡੀਆਂ ਮੋੜੀ ਜਾਂਦੇ ਆ। ਹਾਂਜੀ, ਮੈਂ ਕੋਰਾਂ ਦਾ ਫੋਨ ਆਪਾਂ ਨੂੰ ਆ ਗਿਆ, ਉਹ ਆਪਣੇ ਕੋਲੇ ਪਹੁੰਚਣ ਵਾਲੀ ਨੇ ਤੇ ਉਸ ਤੋਂ ਬਾਅਦ ਆਪਾਂ ਉਹਨਾਂ ਦੇ ਨਾਲ ਚੱਲਾਂਗੇ। ਤੇ ਦਿਲਖੁਸ਼ ਸ਼ਾਇਦ ਮੂਹਰੇ ਆ, ਪਹਿਲਾਂ ਆਪਾਂ ਦਿਲਖੁਸ਼ ਨੂੰ ਮਿਲਦੇ ਆ। ਤੁਹਾਨੂੰ ਹਜੇ ਤੱਕ ਜੀ ਅੱਜ ਹਜੇ ਰਿਵੀਲ ਨਹੀਂ ਕਰਾਂਗੇ ਅਸੀਂ, ਹਨਾ, ਕਿਉਂਕਿ ਸਮਾਨ ਭੈਣ ਦਾ ਕਿੱਥੇ ਛੱਡ ਕੇ ਆਏ ਆ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਹੌਲੀ ਹੌਲੀ। ਤੇ ਸੋ ਪਹਿਲਾਂ ਆਪਾਂ ਹੁਣ ਚੱਲ ਕੇ ਉਹਨਾਂ ਨਾਲ ਮਿਲਦੇ ਆ।
ਸਤਿ ਸ੍ਰੀ ਅਕਾਲ।
ਵਾਹ, ਸੋਹਣਾ ਸੁਨੱਖਾ ਮੁੰਡਾ।
ਅੰਦਰ ਆ ਗਿਆ ਆਪਣਾ ਟੈਂਪੂ 407 ਹੈ।
ਸਮਾਨ ਆ ਗਿਆ ਸਾਰਾ?
ਵਧੀਆ ਲੱਗਦਾ, ਸੋਹਣਾ ਲੱਗਦਾ ਬਈ ਯਾਰ।
ਹਾਂ ਠੀਕ ਆ, ਪੂਰਾ ਓਕੇ।
Thank you ਬਹੁਤ ਬਹੁਤ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ?
ਮੈਂ ਤੂੰ ਬਸ ਚਲੀਏ ਜੀ।
ਚਲੋ ਜੀ।
ਠੀਕ ਹੈ, ਟੌਰ ਛੋਡੀ ਆ ਸਾਡੇ, ਇਸ ਤਾਂ ਵੀ ਤੁਰੇ ਫਿਰਦੇ ਆ ਭੈਣ।
ਨਹੀਂ ਯਾਰ, ਟੌਰ ਬਈ ਛੋਟੀ ਆ।
ਨਾ ਨਾ, ਤੇਰੀ ਚੜਾਈ ਵਾਲੀ ਆ ਸਾਡਾ।
ਅੱਜ ਮੈਂ ਐਨਕਾਂ ਦੀਆਂ ਲਾ ਲਵਾਂ ਕੱਲੀਆਂ ਐਨਕਾਂ ਲਾਵਾਂਗਾ। ਉਹ ਮੈਂ ਥੋਂ ਲੱਗੇ ਤੇਰੀ ਕਰਕੇ ਐਨਕਾਂ ਲਾ ਕੇ ਆਇਆ ਮੈਂ ਯਾਰ, ਉਹਦੇ ਐਨਕਾਂ ਲੱਗੀਆਂ ਹੋਣਗੀਆਂ ਫਿਰ ਆਪਾਂ ਵੀ ਲਾ ਲਵਾਂਗੇ।
ਅੱਛਾ, ਉੱਥੇ ਮੇਰਾ ਘਰੇ ਭੁੱਲਿਆ ਯਾਰ, ਨਹੀਂ ਮੈਂ ਲਾ ਲੈਂਦਾ ਅੱਜ।
ਨਾ ਇਹ ਲਾ ਦੇਣੀਆਂ ਆਪਾਂ ਉੱਥੇ ਜਾ ਕੇ, ਭੈੜੇ ਜਿਹੇ ਲੱਗਦੇ ਆ ਆਪਾਂ, ਕੁੜੀ ਕੁੜੀ ਵਾਲੇ ਆ ਨਾ, ਹਨਾ।
ਹਾਂ ਠੀਕ ਆ, ਚਲੀਏ। ਹੋਰ ਆਪਾਂ ਇਹ ਲੱਛਣ ਨਹੀਂ ਕਰਦੇ, ਵਧੀਆ ਨੀ ਲੱਗਦੇ।
ਆ ਪੈਲਸ ਚ ਲਾਵਾਂਗੇ ਫਿਰ।
ਹਾਂ, ਉੱਦੇ ਲਾ ਲਾਂਗੇ।
ਹਾਂ।
ਸਮਾਲਾ ਕੋਟ ਪੈਂਟ ਫਿਰ 3 ਪੀਸ।
ਨਾ ਕੋਟ ਪੈਂਟ ਭਾਵੇਂ ਗਰਮੀ ਵਾਲੀ ਆ, ਚਿੜੇ ਨਿਕਲ ਜਾਣਗੇ।
ਹਾਂ, ਕੁਛ ਨਹੀਂ ਹੁੰਦਾ, ਉਹ ਕੁਛ ਨਹੀਂ ਹੁੰਦਾ, ਮੈਕੀ ਦੇ ਨਾਲ ਤਾਂ ਰਲ ਨਹੀਂ ਕੋਈ ਫਿਰ।
ਆਪਾਂ ਦੂਜਾ ਸਮਾ ਲਿਆ ਪਠਾਨੀ, ਪਠਾਨੀ ਸਮਾ ਲਿਆ ਯਾਰ।
ਕਿਹੜਾ? ਹਾਂ, ਉਹ ਵਧੀਆ, ਉਹਦੇ ਨਾਲ ਬਲੇਜ਼ਰ ਪਾ ਲਈ ਚਾਹੇ।
ਬਲੇਜ਼ਰ ਨਹੀਂ, ਜਾਕਟ ਜੀ ਪਾ ਲਾਂਗੇ, ਝੱਗੀ ਜੀ ਹੈਗੀ ਆ ਆਪਣੇ ਕੋਲੇ।
ਬਹੁਤ ਲਾ ਦੀ। ਹਾਂ, ਉਹ ਵਧੀਆ ਹਨਾ।
ਹੋਰ ਖਿੱਚਦਾ ਕੰਮ।
ਮੈਂ ਵੀ ਦੇਖਦਾ ਯਾਰ ਕੀ ਮਾਹੌਲ ਬਣਾਈਏ। ਚੱਲ
ਤੂੰ ਤਾਂ ਵਧੀਆ, ਤੂੰ ਤਾਂ ਫਾਰਮਲ ਪਾਉਣਾ, ਫਾਰਮਲ ਹੀ ਵਧੀਆ ਰਹਿੰਦੀਆਂ।
ਹਾਂ, ਚੱਲ ਮਿਲਦੇ ਆ ਫਿਰ ਆਪਾਂ, ਗਾਹਾਂ ਚੱਲਦੇ ਹੁਣ। ਲਓ ਜੀ, ਚੱਲ ਚੰਗਾ, ਮਿਲ ਕੱਲ ਪਰਸੋਂ ਨੂੰ ਮਿਲਦੇ ਆ।
ਓਕੇ ਬਈ, ਠੀਕ ਆ, thank you ਬਹੁਤ ਬਹੁਤ। ਹਾਂ, ਪਰਸੋਂ ਅੱਜ ਭੋਗ ਤੇ ਜਾਗੋ ਤਾਂ ਲੇਟ ਆ।
ਹਾਂ, ਆਪਾਂ ਥੋੜੇ ਪਹਿਲਾਂ ਆ ਗਏ ਸੀ, ਆਪਣਾ ਸ਼ਗਨ ਰਹਿ ਗਿਆ ਸੀ। ਬਾਈ ਹੋਰੀ ਲੈ ਕੇ ਆਏ ਨੇ। ਚੰਗਾ ਬਾਈ, ਚੰਗਾ। ਮੈਂ ਕਹਾ ਓਕੇ ਬਾਏ। ਮੈਂ ਕੱਲ ਵਾਲਾ ਸਮਾਨ ਫੜਾਉਣਾ ਇੱਥੇ, ਉਹ ਸੀ ਘਰ ਉਹਦਾ ਜਿਹੜਾ ਕੱਲ ਨਹੀਂ ਸਮਾਨ ਫੜਾ ਕੇ ਆਏ ਸੀ ਆਪਾਂ ਨੂੰ ਝੋਲੇ। ਹਾਂਜੀ, ਲਓ ਜੀ, ਆਪਾਂ ਸਮਾਨ ਸਮੂਨ ਛੱਡ ਆਏ ਸੀ ਸਾਰੇ, ਦਿਲ ਖੁਸ਼ ਹੋਰੀ ਵੀ ਵਗ ਗਏ, ਆਪਾਂ ਵੀ ਚੱਲੇ ਹੁਣ ਬੁਟੀਕ ਤੇ ਮਨਪ੍ਰੀਤ ਹੋਰਾਂ ਕੋਲੇ। ਬਾਕੀ ਘਰ ਪਰਿਵਾਰ ਬਹੁਤ ਵਧੀਆ ਲੱਗਿਆ ਹਨਾ, ਤੇ ਵਧੀਆ ਭੈਣ ਸਾਡੀ ਖੁਸ਼ ਰਹੇ। ਬਾਈਆਂ ਨੇ ਸੇਵਾ ਵੀ ਬਹੁਤ ਕਰੀ ਤੇ ਐਵੇਂ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਹਨਾ। ਸੋਹਣਾ ਘਰ ਪਰਿਵਾਰ ਮਿਲ ਗਿਆ ਭੈਣ ਨੂੰ। ਤੇ ਹੁਣ ਆਪਾਂ ਮਿਲਾਂਗੇ ਕੱਲ, ਕੱਲ ਦਾ ਦਿਨ ਛੱਡ ਕੇ ਸ਼ਾਇਦ ਕੱਲ੍ਹ ਨੂੰ ਸ਼ਾਮ ਨੂੰ ਜਾਂ ਪਰਸੋਂ ਤੜਕੇ ਪਾਠ ਦਾ ਭੋਗ ਆ, ਫਿਰ ਆਪਾਂ ਉੱਥੇ ਚੱਲਾਂਗੇ। ਤੇ ਹੁਣ ਆਪਾਂ ਕੰਮ ਕਰਕੇ ਫਿਰ ਚੱਲਦੇ। ਹਾਂਜੀ, ਤੇ ਬੁਟੀਕ ਤੇ ਪਹੁੰਚ ਗਏ ਸੀ ਆਪਾਂ। ਇੱਧਰ ਮੱਡ।
ਵੀ ਯਾਰ ਅੱਜ ਡਿੱਗਦਾ ਹੀ ਜਾਂਦਾ।
ਹਾਂ।
ਤੇ ਮੈਂ ਕਿਹਾ ਸੀ ਨਾ ਵੀ BANGAL CERMANY ਵਾਲੇ ਸੂਟ ਰੈਡੀ ਹੋ ਗਏ।
ਹਾਂ।
ਤੇ BANGAL CERMANY ਹੈਗੀ ਹੈ ਜੀ 11 ਦੀ, 11 ਤਰੀਕ ਦੀ।
ਹਾਂਜੀ।
ਅੱਜ ਹੋ ਗਈ 8 ਤਰੀਕ, BANGAL CERMANY ਹੈਗੀ ਹੈ 11 ਤਰੀਕ ਦੀ, ਠੀਕ ਹੈ।
ਹਾਂ। ਹਾਂ।
ਤੇ 11 ਤਰੀਕ ਆ, ਤੇ ਉਸ ਦਿਨ ਵਾਸਤੇ ਜਿਹੜੇ ਕੱਪੜੇ ਅਸੀਂ BANGAL CERMANY ਤੇ ਪਾਉਣੇ ਆ, ਠੀਕ ਹੈ, ਉਹ ਪਾਉਣੇ ਨੇ ਆਹ ਵਾਲੇ।
ਹੂੰ ਹੂੰ
ਆਹ ਹੋ ਗਿਆ ਦਵਿੰਦਰ ਦਾ ਸੂਟ, ਠੀਕ ਹੈ, ਵੀਰਪਾਲ ਦਾ, ਮੇਰਾ ਸੂਟ, ਜੋਤ ਦਾ ਸੂਟ ਤੇ ਅਮਨਿੰਦਰ ਦਾ ਸੂਟ, ਠੀਕ ਹੈ।
ਹੂੰ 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 ਹੂੰ
ਤੇ ਇਹ ਹੋ ਗਏ BANGAL CERMANY ਵਾਲੇ। ਤੇ ਜਿਹੜਾ ਇਹਨਾਂ ਦਾ ਡਿਜ਼ਾਈਨ ਕੀ ਕੀਤਾ ਗਾ, ਕਿਵੇਂ ਸਾਰਾ ਕੁਛ, ਉਹ ਤੁਸੀਂ ਬਾਈ 11 ਤਰੀਕ ਨੂੰ ਹੀ ਦੇਖਿਓ ਸਾਡੀ ਫਾਈਨਲ ਲੁੱਕ, ਠੀਕ ਆ।
ਹੂੰ ਹੂੰ ਹੂੰ
ਪਰ ਮੈਨੂੰ ਐ ਸੀ ਵੀ ਤੁਹਾਨੂੰ ਸਸਪੈਂਸ ਬਹੁਤ ਹੋ ਗਿਆ ਸੀ ਵੀ ਇੱਕ ਵਾਰੀ ਦਿਖਾ ਦਾਂ। ਅਸੀਂ ਨਿੱਕੀ ਬੂਟੀ ਵਾਲੇ ਸੂਟ ਤਿਆਰ ਕੀਤੇ ਨੇ ਪ੍ਰਿੰਟਡ, ਉਹਨਾਂ ਦੇ ਡਿਜ਼ਾਈਨਿੰਗ ਕਿੱਦਾਂ ਦੀ ਕੀਤੀ ਆ, ਕਿਵੇਂ ਦੇ ਲੱਗਾਂਗੇ, ਕੀ ਚੀਜ਼, ਸਾਰੇ ਕਨਸੈਪਟ ਇਹ ਤੁਹਾਨੂੰ 11 ਤਰੀਕ ਨੂੰ ਦੇਖਣ ਨੂੰ ਮਿਲਣਗੇ, ਠੀਕ ਹੈ, ਕਿਉਂਕਿ 11 ਨੂੰ ਹੈਗੀ ਆਪਣੀ BANGAL CERMANY।
ਹੂੰ ਹੂੰ
ਤੇ ਉਸ ਤੋਂ ਪਹਿਲਾਂ ਹੈਗਾ ਪਾਠ, ਠੀਕ ਹੈ। ਤੇ ਜਿਹੜਾ ਪਾਠ ਹੈਗਾ ਗਾ 10 ਤਰੀਕ ਨੂੰ, ਪਰਸੋਂ, ਠੀਕ ਹੈ। 10 ਤਰੀਕ ਨੂੰ ਆਪਾਂ ਪਾਠ ਤੇ ਜਾਣਾਗਾ, ਆਪਾਂ 9 ਨੂੰ ਜਾਵਾਂਗੇ, 10 ਨੂੰ ਪਾਠ ਆ। ਤੇ ਉਸ ਦਿਨ ਮੈਂ ਤੇ ਜੋਤ ਨੇ ਇੱਕੋ ਜਿਹੇ ਸੂਟ ਪਾਉਣੇ ਆ। ਤੇ ਸੂਟ ਸਾਡੇ ਆਹ ਵਾਲੇ ਨੇ, ਠੀਕ ਹੈ। ਬਟ ਇਹਨਾਂ ਦੀ ਕੀ ਡਿਜ਼ਾਈਨਿੰਗ ਕੀਤੀ ਆ, ਕਿੱਦਾਂ ਦੀ ਆ, ਸਭ ਕੁਝ ਵਰਕ ਕੀਤਾ ਜਾਂ ਨਹੀਂ ਕੀਤਾ, ਫਾਈਨਲ ਲੁੱਕ ਆ ਜਿਹੜੀ ਉਹ ਤੁਹਾਨੂੰ 10 ਤਰੀਕ ਨੂੰ ਹੀ ਦੇਖਣ ਨੂੰ ਮਿਲੂਗੀ, ਠੀਕ ਹੈ। ਉਹ ਤੁਹਾਨੂੰ 10 ਤਰੀਕ ਨੂੰ ਦੇਖਣ ਨੂੰ ਮਿਲੂਗੀ। ਤਾਂ ਆਪਾਂ ਆਹ ਵਾਲੇ ਜਿੰਨੇ ਵੀ ਸੂਟ ਨੇ ਸਾਰੇ ਤਾਂ ਹੁਣ ਨਾਲ ਲੈ ਕੇ ਜਾਣੇ ਆ ਆਪਾਂ, ਤਾਂ ਇਹ ਆਪਾਂ ਪੈਕ ਕਰ ਲਏ ਆ। ਹੁਣ ਆਪਾਂ ਬੁਟੀਕ ਵਾਲੇ ਲਿਫਾਫਿਆਂ 'ਚ ਪਾ ਦਈਏ ਤੇ ਸਾਰਿਆਂ ਨੂੰ ਜਿਹਦਾ ਜਿਹਦਾ ਸੂਟ ਆ ਸਾਰਿਆਂ ਨੂੰ ਦੇ ਦਾਂਗੇ, ਠੀਕ ਹੈ। ਜਿਹੜਾ ਦੀਪ ਦਾ ਸੂਟ ਆ ਉਹ ਸੌਰੀ, ਉਹ ਤੁਹਾਨੂੰ ਉਦਣ ਹੀ ਦੇਖਣ ਨੂੰ ਮਿਲੂਗਾ 11 ਤਰੀਕ ਨੂੰ ਜਿੱਦਣ, ਠੀਕ ਹੈ, ਉਹਦਾ ਸਪੈਸ਼ਲ ਡੇ। ਓਕੇ ਜੀ। ਤੇ ਹੁਣ ਆਪਾਂ ਸਮਾਨ ਜਿਹੜਾ ਹੈਗਾ ਇਕੱਠਾ ਕਰ ਲਈਏ। ਰਿੱਕੀ ਵੀ ਆ ਗਏ ਸੀਗੇ ਸਮਾਨ ਛੁਡਾ ਕੇ, ਹਨਾ। ਤੇ ਚਲੋ ਆਪਾਂ ਹੁਣ ਸਮਾਨ ਇਕੱਠਾ ਕਰਕੇ ਫਿਰ ਇਸ ਤੋਂ ਬਾਅਦ ਬਾਜ਼ਾਰ ਦੇ ਤਿੰਨ ਚਾਰ ਕੰਮ ਨੇ, ਉਹ ਵੀ ਕਰਨੇ ਨੇ, ਠੀਕ ਹੈ, ਕਿਉਂਕਿ ਜੁਝਾਰ ਵੀ ਕਾਫੀ ਟਾਈਮ ਦਾ ਬੋਰ ਜਿਹਾ ਹੋਇਆ ਪਿਆ। ਤੇ ਨਾਲੇ ਚਲੋ ਮੈਂ ਸਮਾਨ ਸਾਂਭ। ਲਓ ਬਈ, ਜੋਤ ਦਾ ਸਮਾਨ ਆਪਾਂ ਕਰਤਾ ਪੈਕ 11 ਤਰੀਕ ਵਾਲਾ, 10 ਤੇ 11 ਤਰੀਕ ਵਾਲਾ ਸਮਾਨ ਪੈਕ ਹੋ ਗਿਆ, ਬਾਕੀ ਸਾਰਾ ਕੁਝ ਹੋਈ ਜਾਂਦਾ, ਠੀਕ ਹੈ।
ਹੂੰ।
BANGAL CERMANY ਵਾਲਾ ਇਹ ਧਰ ਦਈਏ ਆਪਾਂ ਗੱਡੀ 'ਚ, ਕਿਉਂਕਿ ਭੁੱਲ ਨਾ ਜਾਈਏ। ਸਾਡਾ ਇਹ ਹੁੰਦਾ ਆਲਮੋਸਟ ਵੀ ਅਸੀਂ ਕੋਈ ਨਾ ਕੋਈ ਚੀਜ਼ ਭੁੱਲ ਜਾਂਦੇ ਹਾਂ, ਠੀਕ ਹੈ, ਤਾਂ ਕਰਕੇ ਚਲੋ ਰੱਖਿਆ ਹੀ ਆ।
ਕਿੱਥੇ ਬਹਿ ਗਿਆ ਚੜ੍ਹ ਕੇ ਦੇਖੀ?
ਆਈ ਬਹਿ ਜਾਂਦੇ ਤੇ ਚੜ ਕੇ
ਡਿੱਗਿਆ।
ਦੇਖੀ। ਲਓ ਬਈ, ਆਪਾਂ ਪਹੁੰਚ ਗਏ ਘਰ, ਠੀਕ ਹੈ। ਤੇ ਇੱਧਰ ਜੁਝਾਰ ਅੱਜ 4-5 ਵਾਰੀ ਡਿੱਗ ਗਿਆ, ਪਤਾ ਨਹੀਂ ਕੀ ਇਹਨੂੰ ਨਜ਼ਰ ਲੱਗੀ ਆ ਅੱਜ, ਪਤਾ ਨਹੀਂ ਕੀ ਹੋਇਆ। ਹੁਣ ਉਧਰ ਉਹਨੂੰ ਫੰਤਾਜ ਨੂੰ ਕਹਿੰਦਾ ਗੇਟ ਖੋਲ ਲੈ। ਮੈਨੂੰ ਪਰਨਾ ਬੰਨਣ ਨੂੰ ਦੱਸ ਪੁੱਤ ਕੀ ਆ, ਤੂੰ ਖੇਡ ਲੈ ਇਹਦੇ ਨਾਲ। ਪਿੱਛੇ ਤੇਰੇ ਦੇਖੀ ਭੱਜਿਆ ਫਿਰਦਾ ਠੈਣਾ ਜਿਹਾ। ਖੜ ਜੋ, ਡਿੱਗ ਜਾਓਗੇ, ਰੁਕੋ, ਸਟਾਪ ਸਟਾਪ। ਉਹ ਪਾਪਾ ਆ ਗਏ, ਉਹ ਪਾਪਾ ਲੈ ਆਏ ਡੱਬਾ। ਇਹ ਅੱਜ ਸਮਾਨ ਛੱਡਣ ਗਏ ਸੀ ਤਾਂ ਖੇਸ ਤੇ ਡੱਬਾ ਦਿੱਤਾ ਭਾਈ। ਮਠਿਆਈ ਖਵਾ ਦਈਏ। ਖੋਲ ਯਾਰ ਫਿਰ ਡੱਬਾ ਖੋਲ, ਖੋਲੋ ਖੋਲ। ਜੁਝਾਰ ਦੀ ਪੈਕਿੰਗ ਹੋ ਗਈ ਆ।
ਹੂੰ।
ਤੇ ਤੁਸੀਂ ਦੱਸੋ, ਤੁਹਾਡਾ ਆਹ ਸ਼ਰਟ ਪਾਉਂਗੇ ਕੱਲ੍ਹ ਨੂੰ?
ਦੇਖਦਾ ਯਾਰ ਮੈਂ।
ਆਹ ਪਾਉਣੀ ਆ?
ਮੈਂ ਹੁਣ ਮੋਟਾ ਹੋ ਗਿਆ, ਮੈਨੂੰ ਸਾਰੀਆਂ ਭੀੜੀਆਂ ਭੀੜੀਆਂ ਲੱਗਦੀਆਂ ਨੇ।
ਉਹ ਤਾਂ ਉਹੀ ਲੱਗਦੀ ਨੇ, ਮਿੰਟ 'ਚ ਪਤਲੇ ਹੋ ਜਾਓਗੇ ਤੁਸੀਂ। ਆਹ ਦੇਖੋ,
ਇਹਨਾਂ ਦੋਨਾਂ 'ਚ ਇੱਕ ਪਾ ਲੂੰਗਾ।
ਇਹਨਾਂ ਦੋਨਾਂ ਚੋਂ ਫਿਰ ਦੋਨੇ ਇੱਕ ਵਾਰੀ ਵੀ ਬਾਹਰ ਰੱਖ ਦਿੰਨੀ ਆ, ਦੋਨਾਂ ਚੋਂ ਜਿਹੜੀ ਪਾਉਣੀ ਹੋਈ ਪਾ ਲਿਓ।
ਹੂੰ। ਹੂੰ।
ਮੈਂ ਵੀ ਸੂਟ ਹੀ ਪਾ ਕੇ ਜਾਊਂਗੀ, ਪਾਠ ਰੱਖਿਆ ਹੋਇਆ ਨਾ, ਤੇ ਨਾਲੇ ਆਏ ਆ ਗੀਤ ਗੂਤ ਗਾ ਲਾਂਗੇ ਵਿਆਹ ਦੇ।
ਹੂੰ। ਠੀਕ ਆ। ਇਹ ਕੁੜਤਾ ਪਜਾਮੀ ਨਾ ਪਾ ਜਾ ਮੈਂ।
ਕੱਲ੍ਹ ਨੂੰ ਤੁਸੀਂ ਜਿਹੜਾ ਦੂਸਰਾ ਗਾ, ਹਾਂ ਉਹ ਵੀ ਸੋਹਣਾ ਲੱਗੂ ਕੁੜਤਾ ਪਜਾਮਾ।
ਹਾਂ। ਹਾਂ, ਨਾਲੇ ਮੋਟਾ ਗਾ, ਮੋਟਾ ਗਾ ਨਾਲੇ।
ਹਾਂ।
ਹੈਨਾ?
ਹੈਂ?
ਨਾਲੇ ਮੋਟਾ ਗਾ।
ਹਾਂ, ਵਧੀਆ ਗਾ।
ਕੰਫਰਟੇਬਲ ਵੀ ਰਹਾਂਗੇ ਨਾਲੇ।
ਹਾਂ, ਕੰਫਰਟੇਬਲ ਵੀ ਰਹੋਗੇ ਤਾਂ ਗੱਲ ਹੈਗੀ ਆ।
ਉਹੀ ਪਾ ਜਾਓ।
ਵਧੀਆ ਲੱਗੂ, ਸੋਹਣਾ ਲੱਗੂਗਾ।
ਸੋ ਸ਼ਰਟਾਂ ਕੈਂਸਲ, ਕੁੜਤਾ ਪਜਾਮਾ ਓਕੇ।
ਬਸ ਠੀਕ ਆ। ਤੇ ਪਰਨਾ ਕਿਹੜਾ ਲੈ ਕੇ ਜਾਣਾ ਤੁਹਾਡਾ? ਤੇ ਪੱਗ ਪਰਸੋਂ ਕਿਹੜੀ ਬੰਨਣੀ ਆ?
ਸਵੇਰੇ ਦੇਖਾਂਗੇ।
ਉਹ ਤਾਂ ਕੱਲ ਨੂੰ ਪਰਸੋਂ ਲੋਟ ਆਉਣਾ। ਆਹ ਦੇਖ ਲਓ,
ਇਹ ਤੋੜ ਉੱਤੇ ਸਿੱਟੂ ਇਹ।
ਅਲਮਾਰੀਆਂ ਖੋਲ ਖੋਲ ਸਾਰਾ ਕੁਝ।
ਫੜ ਲਾਂਗੇ।
ਨੋ, ਚਲੋ।
ਆਹ ਚੀਜ਼ ਨਹੀਂ ਆਉਂਦੀ ਤੂੰ।
ਲੋ ਬਈ ਗਾਇਜ਼, ਤੇ ਆਪਣਾ ਹੋ ਗਿਆ ਡਨ ਸਾਰਾ ਕੁਝ, ਠੀਕ ਆ। ਪੈਕਿੰਗ ਵਗੈਰਾ ਸਾਰੀ ਡਨ ਹੋ ਗਈ। ਇੱਧਰ ਸੂਟ ਕੇਸ ਜੁਝਾਰ ਦਾ, ਸਾਰੇ ਪੱਗਾਂ ਵਗੈਰਾ, ਪਰਸੋਂ ਜੋ ਵੀ ਰਿੱਕੀ ਨੇ ਕੀ ਪਾਉਣਾ, ਕੱਲ੍ਹ ਨੂੰ ਆਪਾਂ ਕੀ ਪਾਉਣਾ, ਠੀਕ ਆ। ਸਾਰੀ ਪੈਕਿੰਗ ਡਨ ਹੋ ਗਈ। ਮੈਂ ਸੋਚ ਰਹੀ ਹਾਂ ਵੀ ਆਹ ਸੂਟ ਪਾ ਲਾਂ ਕੱਲ੍ਹ ਨੂੰ, ਕਿਉਂਕਿ ਬਾਬਾ ਜੀ ਦਾ ਪ੍ਰਕਾਸ਼ ਹੋਇਆ ਹੋਇਆਗਾ, ਤਾਂ ਚਲੋ ਵੀ ਸੂਟ ਪਾ ਕੇ ਜਾਵਾਂਗੇ, ਨਾਲੇ ਉੱਥੇ ਲੋਕ ਗੀਤ ਗਾ ਲਾਂਗੇ, ਸੁਹਾਗ ਵਗੈਰਾ, ਹਨਾ, ਤਾਂ ਵਧੀਆ ਲੱਗੂਗਾ ਸੂਟ ਪਾਇਆ ਹੋਇਆ, ਤਾਂ ਕਰਕੇ। ਬਾਕੀ ਸਾਰੀਆਂ ਚੀਜ਼ਾਂ ਡਨ ਹੋ ਗਈਆਂ। ਲਓ ਰਿੱਕੀ, ਕੈਪ ਲੈ ਲਓ। ਤੇ ਜੁਝਾਰ ਦੀਆਂ ਕੱਛੀਆਂ, ਜੁਝਾਰ ਨੂੰ ਮੈਂ ਕਿਹਾ ਡਾਈਪਰ ਤੋਂ ਬਿਨਾਂ ਰੱਖਾਂ ਅੱਜ ਮੈਂ। ਆਹ ਦੇਖ ਲਓ, ਵੱਡਾ ਹੋ ਗਿਆ ਹੁਣ, ਗੇਟ ਗੇਟ ਲਾਉਂਦਾ ਗਾ। ਜੁਝਾਰ ਸਿੰਘ ਓਏ। ਲਓ ਵੀ ਗਾਇਸ, ਤੇ ਸਾਰਾ ਆਪਣੀ ਪੈਕਿੰਗ ਵਗੈਰਾ ਹੋ ਗਈ ਆ ਡਨ, ਠੀਕ ਆ। ਪੈਕਿੰਗ ਵਗੈਰਾ ਆਪਣੀ ਡਨ ਹੋ ਗਈ। ਤੇ ਹੁਣ ਜਿਹੜੀ ਚੀਜ਼ ਆ ਵੀ ਤੁਸੀਂ ਕਾਫੀ ਸਾਰੇ ਮੈਨੂੰ ਪੁੱਛੀ ਜਾਂਦੇ ਸੀ, ਕੱਲ੍ਹ ਵੀ ਤੁਸੀਂ ਮੈਨੂੰ ਪੁੱਛੀ ਜਾਂਦੇ ਸੀ ਵੀ ਦੀਦੀ ਵੀ ਤੁਸੀਂ ਫੇਸ ਤੇ ਪੈਕ ਕਿਹੜਾ ਲਗਾ ਰਹੇ ਹੋ, ਹਨਾ। ਪੈਕ ਬਈ ਮੈਂ 3-4 ਦਿਨ ਹੋ ਗਏ ਯੂਜ਼ ਕਰ ਰਹੀ ਹਾਂ। ਕਿਹੜਾ ਪਾਊਡਰ ਆ ਰਿੱਕੀ?
ਮੈਂ ਠੀਕ ਆ।
ਮਲੱਠੀ। ਦਹੀਂ ਦੇ ਵਿੱਚ ਮਲੱਠੀ ਪਾਊਡਰ ਲਾ ਕੇ ਉਹ ਲਾਉਣੀ ਹੁੰਦੀ ਆ। ਫਰਕ ਲੱਗਦਾ ਰਿੱਕੀ ਕੁਛ?
ਮੈਨੂੰ ਤਾਂ ਲੱਗ ਰਿਹਾ ਥੋੜਾ ਬਹੁਤ।
ਕਹਿੰਦੇ ਉਹਦੇ ਨਾਲ ਛਾਈਆਂ ਲਾਈਟ ਹੋ ਜਾਂਦੀਆਂ ਨੇ, ਬਾਕੀ ਪਤਾ ਨਹੀਂ ਬਈ ਹੁੰਦੀਆਂ ਕਿ ਨਹੀਂ ਹੁੰਦੀਆਂ ਨਾ ਲਾਈਟ। ਕੇਰਾ ਮੈਨੂੰ ਕਿਹਾ ਗਾ, ਕਹਿੰਦੇ ਲਾਈਟ ਹੋ ਜਾਂਦੀਆਂ ਨੇ ਛਾਈਆਂ ਨੇ ਜਿਹੜੀਆਂ।
ਪਾਪਾ ਕਹਿ ਓਏ।
ਚਲੋ ਮੈਂ ਕਿਹਾ ਆਪਾਂ ਵਰਤ ਕੇ ਦੇਖ ਲੈਂਦੇ ਹਾਂ। ਤੇ ਅੱਜ ਵੀ ਮੈਂ ਲਗਾਉਣਾ ਗਾ ਪੈਕ, ਉਹ ਲੈ ਕੇ ਨਹੀਂ ਆਈ। ਮੈਂ ਤੁਹਾਨੂੰ ਬਣਾ ਕੇ ਪੈਕ ਲਗਾ ਕੇ ਦਿਖਾਉਂਗੀ। ਫਰਕ ਤਾਂ ਵੈਸੇ ਬਹੁਤ ਲੱਗਦਾ, ਮੈਨੂੰ ਵੀ ਲੱਗ ਰਿਹਾ ਫਰਕ, ਬਾਕੀ ਦੇਖਦੇ ਹਾਂ। ਤੇ ਇੱਕ ਬਈ ਕੁੜੀਆਂ ਪੁੱਛਦੀਆਂ ਸੀਗੀਆਂ ਵੀ ਗੁਲਾਬ ਸਿੱਧੂ ਵੀਰੇ ਨੂੰ ਤੁਸੀਂ ਕਿਵੇਂ ਮਿਲੇ? ਵੀਰਾ ਬਈ ਆਪਣੇ ਹੀ ਮਤਲਬ ਕਿ ਪਹਿਲਾਂ ਤੋਂ ਹੀ ਜਾਣ ਪਹਿਚਾਣ ਹੈਗੀ ਹੈ, ਪਹਿਲਾਂ ਤੋਂ ਹੀ ਜਾਣਦੇ ਨੇ ਰਿੱਕੀ ਤਾਂ, ਤਾਂ ਕਰਕੇ ਆਪਾਂ ਮਿਲ ਲਏ ਸੀਗੇ।
ਕਾਲਜ ਇਕੱਠੇ ਸੀਗੇ ਅਸੀਂ।
ਹਾਂ, ਕਾਲਜ 'ਚ ਇਕੱਠੇ ਸੀ। ਤੇ ਬਾਕੀ ਬਈ ਵੀਰਾ ਬਹੁਤ ਵਧੀਆ ਬੰਦਾ, ਬਹੁਤ ਦਿਲਦਾਰ ਬੰਦਾ, ਡਾਊਨ ਟੂ ਅਰਥ ਬੰਦਾ, ਠੀਕ ਹੈ, ਤੇ ਬਹੁਤ ਸਿਆਣਾ, ਸਮਝਦਾਰ।
ਹਾਂ। ਹਾਂ। ਹਾਂ।
ਸਭ ਤੋਂ ਜ਼ਿਆਦਾ ਇਹਨੂੰ ਕਹਿ ਰਹੇ ਸੀ ਵੀ ਇਹ ਕਿਉਂ ਨਹੀਂ ਆਇਆ, ਵੀ ਜੁਝਾਰ ਨੂੰ ਕਿਉਂ ਨਹੀਂ ਲੈ ਕੇ ਆਏ।
ਹਾਂ।
ਹੁਣ ਇਹਨੂੰ ਐਵੇਂ ਨੀਚੇ ਛੱਡ ਦੋ, ਖੜ ਜਾਓ ਰਿੱਕੀ, ਨੀਚੇ ਛੱਡ ਦੇ ਇਹਨੂੰ।
ਹੂੰ।
ਜਾਓ ਭੱਜੋ, ਜਾਓ ਬਾਬੂ, ਬਾਬੂ ਜਾਓ ਬਾਬੂ। ਸਭ ਤੋਂ ਵੱਧ ਉਹਨਾਂ ਨੇ ਕਿਹਾ ਵੀ ਤੁਸੀਂ ਜੁਝਾਰ ਨੂੰ ਲੈ ਕੇ ਆਉਣਾ ਸੀ, ਕਿਉਂ ਨਹੀਂ ਲੈ ਕੇ ਆਏ?
ਹੂੰ।
ਅਸੀਂ ਕਿਹਾ ਜੀ ਵੀ ਜੁਝਾਰ ਬਹੁਤ ਸ਼ਰਾਰਤੀ ਹੋ ਗਿਆ, ਇਹ ਸੁੱਤਾ ਪਿਆ ਸੀ ਅਸਲ 'ਚ, ਅਸੀਂ ਤਾਂ ਨਹੀਂ ਲੈ ਕੇ ਗਏ ਵੀ ਚੱਲ 2 ਘੰਟੇ ਸੌਂ ਜੂਗਾ, ਵੀ ਕੋਈ ਗੱਲ ਨਹੀਂ। ਸਾਰੇ ਹੀ ਪਰਿਵਾਰ ਨੂੰ ਉਹਨਾਂ ਨੂੰ ਮਿਲ ਕੇ ਮੈਨੂੰ ਬਹੁਤ ਖੁਸ਼ੀ ਹੋਈ।
ਇਹ ਕੀ ਕਰਦੇ ਫਿਰਦੇ ਹੋ ਫਿਰ? ਕੀ ਕਰਦੇ ਫਿਰਦੇ ਹੋ ਤੁਸੀਂ? ਹਾਂਜੀ, ਦੱਸੋ। ਸਲਵੱਟੇ ਲਈ ਜਾਂਦਾ ਭਾਈ ਜੁਝਾਰ। ਸਾਰਾ ਦਿਨ ਤੋਰਾ ਫੇਰਾ ਕਰਕੇ ਥੱਕ ਜਾਂਦਾ। ਮੈਂ ਕਿਹਾ ਚੱਲ ਇਹਦੀਆਂ ਲੱਤਾਂ ਘੁੱਟਦਾ, ਫਿਰ ਚੱਜ ਨਾਲ ਸੌਂ ਜੂਗਾ। ਰਾਤ ਨੂੰ ਡੇਲੀ ਲੱਤਾਂ ਘੁਟਾਉਂਦਾ ਗਾ। ਐਂ ਪਤਾ ਨਹੀਂ ਮੇਰੀਆਂ ਬੁੜੀ ਹੋਈ ਦੀਆਂ ਲੱਤਾਂ ਘੁੱਟੂ ਕਿ ਨਾ। ਛੋਟੇ ਛੋਟੇ ਜਿਹੇ ਪੈਰ ਆ ਜੁਝਾਰ ਦੇ। ਵੱਡਾ ਹੋ ਕੇ ਮੈਨੂੰ ਕਿਹਾ ਕਰਨਾ ਇਹਨੇ ਵੀ ਮੰਮਾ, ਤੂੰ ਕੀ ਕੀਤਾ ਮੇਰੇ ਲਈ? ਹਾਂਜੀ ਬਾਈ ਗਾਇਸ, ਤੇ ਰਾਤ ਤੁਹਾਨੂੰ ਪਤਾ ਵੀ ਆਪਾਂ ਹੋ ਗਏ ਸੀਗੇ ਲੇਟ, ਕਿਉਂਕਿ ਜੁਝਾਰ ਤੰਗ ਕਰ ਰਿਹਾ ਸੀ, ਜੁਝਾਰ ਨੂੰ ਸਵਾਉਣਾ ਸੀਗਾ, ਠੀਕ ਹੈ, ਤਾਂ ਕਰਕੇ ਆਪਾਂ ਲੇਟ ਹੋ ਗਏ ਸੀਗੇ। ਬੰਦ ਕਰ ਦੇ ਪੁੱਤ ਇਹਨੂੰ, ਮਾੜਾ ਜਿਹਾ ਹੌਲੀ ਕਰ ਲੈ ਜਾਂ ਜਮਾਂ ਹੀ। ਤੇ ਫਿਰ ਰਾਤ ਪੈਕ ਲਗਾਉਣਾ ਸੀ, ਮੇਰੇ ਤੋਂ ਦੱਸਿਆ ਨਹੀਂ ਗਿਆ, ਠੀਕ ਹੈ, ਕਿਉਂਕਿ ਲੇਟ ਬਹੁਤ ਹੋ ਗਏ ਸੀਗੇ। ਤਾਂ ਆਪਣਾ ਇਦਾਂ ਦਾ ਹੁੰਦਾ ਗਾ ਬਾਈ, ਮਲੱਠੀ ਪਾਊਡਰ ਪੀਸਿਆ ਹੁੰਦਾ, ਉਹ ਪਾਊਡਰ ਬਣਿਆ ਹੁੰਦਾ ਗਾ ਮਲੱਠੀ ਦਾ। ਤੇ ਇਹ ਪਾਊਡਰ ਲੈ ਆਉਣਾ ਤੁਸੀਂ ਤੇ ਦਹੀਂ ਦੇ ਵਿੱਚ ਪਾ ਕੇ, ਠੀਕ ਆ, ਫਿਰ ਫੇਸ ਤੇ ਲਗਾਉਣਾ ਗਾ। 15 ਤੋਂ 20 ਮਿੰਟ ਲਗਾ ਕੇ ਰੱਖਣਾ ਗਾ। ਤਾਂ ਉਸ ਤੋਂ ਬਾਅਦ ਫਿਰ ਤੁਸੀਂ ਜਿਹੜਾ ਹੈਗਾ ਗਾ, ਠੀਕ ਆ, ਫੇਸ ਤੇ ਲਗਾਉਣਾ ਗਾ ਤੇ 15-20 ਮਿੰਟ ਲਗਾ ਕੇ ਫਿਰ ਫੇਸ ਧੋ ਦੇਣਾ ਗਾ, ਠੀਕ ਹੈ। ਤੇ ਇਹਦੇ ਨਾਲ ਕਹਿੰਦੇ ਛਾਈਆਂ ਦਾ ਬਹੁਤ ਫਰਕ ਪੈਂਦਾ ਗਾ। ਮੈਨੂੰ ਵੀ ਸਾਰਿਆਂ ਨੇ ਕਿਹਾ ਵੀ ਬਹੁਤ ਫਰਕ ਪੈਂਦਾ ਗਾ। ਬਾਕੀ ਮੈਂ ਲਗਾ ਰਹੀ ਹਾਂ, ਦੇਖਦੇ ਹਾਂ ਕਿੰਨਾ ਕੁ ਫਰਕ ਪੈਂਦਾ ਗਾ। ਥੋੜ੍ਹੀਆਂ ਲਾਈਟ ਹੋਈਆਂ ਤਾਂ ਮੈਨੂੰ ਲੱਗਦੀਆਂ ਨੇ, ਤੁਸੀਂ ਵੀ ਦੱਸਿਓ ਵੀ ਤੁਹਾਨੂੰ ਲੱਗ ਰਿਹਾ ਹੈਗਾ ਫਰਕ, ਠੀਕ ਹੈ, ਤਾਂ ਦੱਸਿਓ ਮੈਨੂੰ। ਤੇ ਬਾਕੀ ਆਪਾਂ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ, ਠੀਕ ਹੈ, ਵੀ ਵੀਰੇ ਕੇ ਘਰੇ ਜਾ ਕੇ ਆਏ ਸੀ। ਸਾਰਿਆਂ ਜਣਿਆਂ ਨੇ ਬਹੁਤ ਸੋਹਣੇ ਕਮੈਂਟ ਕੀਤੇ, thank you so ਮੱਚ ਬਾਈ, ਸਭ ਦਾ ਬਹੁਤ ਬਹੁਤ ਧੰਨਵਾਦ ਤਹਿ ਦਿਲੋਂ, ਠੀਕ ਹੈ। ਤੇ ਭੈਣ ਦਾ ਸਮਾਨ ਆਪਾਂ ਛੱਡ ਆਏ ਸੀਗੇ ਤੇ ਪਰਮਾਤਮਾ ਉਹਨਾਂ ਦੀ ਜ਼ਿੰਦਗੀ ਨਵੀਂ ਜਿਹੜੀ ਸ਼ੁਰੂਆਤ ਹੋਣ ਲੱਗੀ ਆ, ਉਹ ਬਹੁਤ ਸੋਹਣੀ ਨਿਕਲੇ, ਕਿਉਂਕਿ ਆਪਾਂ ਨੂੰ ਐਂ ਹੁੰਦਾ ਵੀ ਆਪਣੀਆਂ ਕੁੜੀਆਂ ਚਿੜੀਆਂ ਹਨਾ ਹੱਸਦੀਆਂ ਵਸਦੀਆਂ ਰਹਿਣ ਆਪਦੇ ਸਹੁਰੇ ਪਰਿਵਾਰ ਦੇ ਵਿੱਚ, ਬਸ ਹੋਰ ਕੁਛ ਨਹੀਂ ਚਾਹੀਦਾ। ਬਾਕੀ ਅਸੀਂ ਲੱਕੀ ਹਾਂ, ਬਹੁਤ ਵਧੀਆ ਪਰਿਵਾਰ ਮਿਲਿਆ ਹਨਾ। ਚਲੋ ਅੱਗੇ ਵੀ ਬਹੁਤ ਵਧੀਆ ਉਹਨਾਂ ਦੀ ਜ਼ਿੰਦਗੀ ਰਹੇ, ਠੀਕ ਹੈ। ਤੇ ਆਪਾਂ ਫਿਰ ਜਾਣਾ ਗਾ ਉੱਥੇ ਪਾਠ ਤੇ, ਠੀਕ ਹੈ। ਕੱਪੜੇ ਵਗੈਰਾ ਸਾਰੇ ਰੈਡੀ ਹੋ ਗਏ ਆ, ਸਭ ਕੁਝ ਕੰਪਲੀਟ ਹੋ ਗਿਆ, ਲੈ ਕੇ ਵੀ ਜਾਣਾ ਗਾ, ਤਾਂ ਸੋਚਿਆ ਇੱਕ ਦਿਨ ਪਹਿਲਾਂ ਹੀ ਜਾਵਾਂਗੇ, ਠੀਕ ਹੈ। ਤੇ ਇੱਕ ਤੁਸੀਂ ਸਵਾਲ ਪੁੱਛਿਆ ਸੀਗਾ ਵੀ ਜਿਹੜੀ ਪਹਿਲਾਂ ਸਿਸਟਰ ਦਾ ਵਿਆਹ ਹੋਇਆ ਸੀਗਾ, ਉਹ ਮੈਕੀ ਦੀ ਉਹ ਵੀ ਰੀਅਲ ਸਿਸਟਰ ਸੀਗੀ, ਮੈਕੀ ਦੀ ਉਹ ਵੀ ਭੈਣ ਰੀਅਲ ਸੀਗੀ, ਠੀਕ ਹੈ। ਤੇ ਉਹਦਾ ਪਹਿਲਾਂ ਵਿਆਹ ਉਹਦਾ ਹੋਇਆ ਸੀਗਾ, ਉਹ ਬਾਹਰ ਨੇ। ਤੇ ਹੁਣ ਇਹ ਸਭ ਤੋਂ ਛੋਟੀ ਇੱਕੋ ਹੀ ਭੈਣ ਰਹਿ ਗਈ ਸੀ ਵਿਆਹੁਣ ਵਾਲੀ, ਹੁਣ ਇਹਦਾ ਵਿਆਹ ਗਾ। ਇਹ ਵੀ ਰੀਅਲ ਸਿਸਟਰ ਆ, ਮੈਕੀ ਦੀ ਇਹ ਵੀ ਰੀਅਲ ਸਿਸਟਰ ਆ ਗਈ, ਠੀਕ ਹੈ। ਤੇ ਜੋਤ ਦੀ ਨਨਾਣ ਆ, ਸਾਰੇ ਪੁੱਛਦੇ ਸੀ ਜੋਤ ਦੀ ਕੀ ਲੱਗਦੀ ਆ। ਓਬਵੀਅਸ ਆ ਵੀ ਜੋਤ ਦੀ ਨਨਾਣ ਲੱਗਦੀ ਆ ਬਾਈ, ਤੇ ਮੇਰੀ ਵੀ ਨਨਾਣ ਲੱਗਦੀ ਆ, ਠੀਕ ਹੈ। ਤੇ ਹੋਰ ਤੁਹਾਡਾ ਕੁਐਸਚਨ ਸੀਗਾ ਵੀ ਪਿੰਡ ਅਬਲੂ ਆ ਜਾਂ ਕੋਟਲੀ ਆ ਜਾਂ ਕੋਠਿਆਂ 'ਚ ਰਹਿੰਦੇ ਆ। ਇਹ ਮੈਨੂੰ ਵੀ ਨਹੀਂ ਅਜੇ ਪਤਾ ਲੱਗਿਆ ਵੀ ਕੋਟਲੀ ਅਬਲੂ ਆ ਜਾਂ ਕੱਲਾ ਅਬਲੂ ਆ। ਇਹ ਆਪਾਂ ਅੱਜ ਜਾਵਾਂਗੇ ਨਾ ਤਾਂ ਮੈਂ ਰਿੱਕੀ ਨਾਲ ਕਨਫਰਮ ਕਰਕੇ ਫਿਰ ਤੁਹਾਨੂੰ ਦੱਸੂੰਗੀ ਵੀ ਕਿਹੜਾ ਪਿੰਡ ਆ, ਕਿੱਦਾਂ ਗਾ, ਕਿਵੇਂ ਆ, ਠੀਕ ਹੈ। ਫਿਰ ਤੁਹਾਨੂੰ ਦੱਸੂੰਗੀ ਵੀ ਕਿਹੜਾ ਪਿੰਡ ਹੈਗਾ। ਤੇ ਆਪਾਂ ਸੂਟ ਪ੍ਰੈਸ ਕਰਕੇ ਰੱਖ ਲਿਆ ਸੀਗਾ। ਮੈਂ ਅੱਜ ਆਹ ਵਾਲਾ ਸੂਟ ਪਾਉਣਾ, ਆਹ ਵਾਲਾ ਮੈਂ ਅੱਜ ਸੂਟ ਪਾਉਣਾ ਗਾ। ਇਹ ਹਲੇ ਮੈਂ ਇੰਸਟਾ ਤੇ ਕੋਈ ਫੋਟੋ ਇਹਦੀ ਵੀਡੀਓ ਕੁਛ ਵੀ ਨਹੀਂ ਸ਼ੇਅਰ ਕੀਤਾ ਹੋਇਆ, ਠੀਕ ਹੈ। ਇਹ ਮਸ਼ੀਨ ਵਰਕ ਵਾਲਾ ਸੂਟ ਹੈਗਾ ਤੇ ਇਹ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇਹਦਾ ਡਿਜ਼ਾਈਨ ਸਾਰਾ ਕੁਛ। ਫਿਰ ਤੁਸੀਂ ਆਰਡਰ ਕਰ ਸਕਦੇ ਹੋ ਇਹ ਵਾਲੇ ਸੂਟ ਨੂੰ ਕਿਸੇ ਵੀ ਕਲਰ ਤੇ। ਤੇ ਇੱਕ ਨਾ ਕੁੜੀ ਦਾ ਕਮੈਂਟ ਆਇਆ ਸੀਗਾ ਵੀ ਦੀਦੀ ਤੁਸੀਂ ਪੰਜਾਬਣ ਹੋ, ਤੁਹਾਡੇ ਸਲਵਾਰ ਸੂਟ ਜ਼ਿਆਦਾ ਜੱਚਦੇ, ਅੱਜ ਕਿਸੇ ਸਿੰਗਰ ਨੂੰ ਮਿਲਣ ਗਏ ਤਾਂ ਤੁਸੀਂ ਸੂਟ ਪਾ ਕੇ ਜਾਣਾ ਸੀ। ਤੇ ਮੈਂ ਕਿਹਾ ਸੀਗਾ ਵੀ ਜੁਝਾਰ ਕਰਕੇ ਨਹੀਂ ਪਾਉਂਦੀ। ਤਾਂ ਇੱਕ ਕੁੜੀ ਨੇ ਕਮੈਂਟ ਕੀਤਾ ਸੀ ਵੀ ਦੀਦੀ ਵੀ ਜੁਝਾਰ ਤਾਂ ਨਹੀਂ ਕਹਿੰਦਾ ਵੀ ਲੋਅਰ ਟੀ-ਸ਼ਰਟ ਪਾਉਣੀ ਆ, ਸੂਟ ਨਹੀਂ ਪਾਉਣਾ। ਗੱਲ ਉਹ ਨਹੀਂ ਬਈ, ਮੈਂ ਉਹਨੂੰ ਮਦਰ ਫੀਡ ਕਰਵਾਉਣੀ ਆ, ਮਦਰ ਫੀਡ ਕਰਵਾਉਣੀ ਆ ਤੇ ਮੈਂ ਘਰੇ ਨਹੀਂ ਰਹਿੰਦੀ, ਮੈਂ ਕੰਮ ਤੇ ਰਹਿੰਦੀ ਆ। ਮੇਰੇ ਕੰਮ ਤੇ ਕੋਈ ਗਾਹਕ ਆ ਗਿਆ, ਕੋਈ ਗਾਹਕ ਆ ਗਿਆ, ਠੀਕ ਆ। ਤਾਂ ਮੈਂ ਸੂਟ ਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਅਨਕੰਫਰਟੇਬਲ ਲੱਗਦਾ। ਆਪਾਂ ਨੂੰ ਸਾਰੀਆਂ ਕੁੜੀਆਂ ਨੂੰ ਹੀ ਪਤਾ, ਘਰੇ ਹੁੰਦੇ ਆ ਤਾਂ ਗੱਲ ਹੋਰ ਹੁੰਦੀ ਆ, ਬਟ ਜਦੋਂ ਮੇਰੇ ਲੋਅਰ ਟੀ-ਸ਼ਰਟ ਪਾਈ ਹੁੰਦੀ ਆ ਤਾਂ ਮੈਨੂੰ ਫੀਡ ਕਰਾਉਣਾ ਸੌਖਾ ਲੱਗਦਾ। ਤਾਂ ਹੋਰ ਕੁਛ ਨਹੀਂ, ਜੁਝਾਰ ਇਹ ਨਹੀਂ ਕਹਿੰਦਾ, ਬਸ ਗੱਲ ਸਿੰਪਲ ਜੀ ਇਹ ਆ। ਤੇ ਬਾਕੀ ਜਿਹੜੀਆਂ ਵੀ ਕੁੜੀਆਂ ਨੂੰ ਇਹ ਚੀਜ਼ ਦਾ ਪਤਾ, ਠੀਕ ਆ, ਉਹ ਕੁੜੀਆਂ ਨੂੰ ਪਤਾ ਗਾ, ਉਹ ਮੈਨੂੰ ਸਮਝ ਸਕਦੀਆਂ ਨੇ ਕੁੜੀਆਂ, ਠੀਕ ਹੈ। ਤੇ ਜੁਝਾਰ ਵੱਡਾ ਹੋ ਗਿਆ, ਜਦੋਂ ਮਦਰ ਫੀਡ ਕਰਨ ਨੂੰ ਹਟ ਗਿਆ, ਉਦੋਂ ਬਾਈ ਮੈਂ ਸੂਟ ਹੀ ਪਾਉਣੇ ਆ। ਪਹਿਲਾਂ ਵੀ ਮੈਂ ਸੂਟ ਪਾ ਕੇ ਮਿਲਣ ਜਾਂਦੀ ਸੀ ਕਿਸੇ ਰਿਸ਼ਤੇਦਾਰੀ 'ਚ ਜਾਂ ਕਿਤੇ ਵੀ, ਤੇ ਹੁਣ ਸਿਰਫ ਜੁਝਾਰ ਕਰਕੇ ਥੋੜ੍ਹਾ ਜਿਹਾ ਚੀਜ਼ ਹੈਗੀ ਆ ਵੀ ਉਹ ਮਦਰ ਫੀਡ ਲੈ ਰਿਹਾ ਗਾ ਤਾਂ ਕਰਕੇ। ਤੇ ਇੱਕ ਗੱਲ ਹੋਰ ਆ ਵੀ ਜੁਝਾਰ ਜਿਹੜਾ ਹੈਗਾ ਖਾਂਦਾ ਪੀਂਦਾ ਗਾ ਜਾਂ ਕੁਛ ਉਹਨੂੰ ਖਵਾਉਣਾ, ਤਾਂ ਮੇਰਾ ਸਾਰਾ ਸੂਟ ਖਰਾਬ ਹੋ ਜਾਂਦਾ ਤੇ ਸੂਟ ਦੇ ਉੱਤੋਂ ਬਾਈ ਉਹ ਦਾਗ ਨਹੀਂ ਲਹਿੰਦੇ, ਠੀਕ ਆ। ਤੇ ਸੂਟ ਪਾਇਆ ਵੀ ਫਿਰ ਬਹੁਤ ਗੰਦਾ ਲੱਗਦਾ, ਭੈੜਾ ਲੱਗਦਾ। ਟੀ-ਸ਼ਰਟ ਕੀ ਹੈ, ਮੈਂ ਉਹਦੀ ਚੇਂਜ ਕਰ ਲੂੰਗੀ, ਬਟ ਸੂਟ ਆਪਣੇ ਤੋਂ ਵਾਰੀ ਵਾਰੀ ਪ੍ਰੈਸ ਕਰਕੇ ਚੇਂਜ ਨਹੀਂ ਹੁੰਦੇ ਹੁੰਦੇ। ਹੋਰ ਕੋਈ ਨਹੀਂ, ਮੈਨੂੰ ਖੁਦ ਨੂੰ ਸੂਟ ਵਧੀਆ ਲੱਗਦੇ ਆ, ਤਾਂ ਹੀ ਮੈਂ ਸੂਟਾਂ ਦਾ ਕੰਮ ਚਲਾਇਆ ਹੋਇਆ, ਕਿਉਂਕਿ ਮੈਨੂੰ ਸੂਟ ਪਸੰਦ ਨੇ। ਤਾਂ ਪਲੀਜ਼ ਐਵੇਂ ਨਾ ਬੋਲਿਆ ਕਰੋ, ਮੈਂ ਹਮੇਸ਼ਾ ਜੈਨੂਅਨ ਕਮੈਂਟ ਦਾ ਰਿਪਲਾਈ ਕਰਦੀ ਹੁੰਦੀ ਹਾਂ ਤੁਹਾਡਾ। ਭੈਣੇ, ਇਹ ਵੀ ਨਾ ਸਮਝੋ ਵੀ ਮੈਂ ਤੁਹਾਨੂੰ ਕੁਛ ਗਲਤ ਬੋਲਿਆ, ਗਲਤ ਨਹੀਂ, ਮੈਂ ਤੁਹਾਨੂੰ ਆਪਦੀ ਗੱਲ ਦੱਸੀ ਆ ਵੀ ਆਹ ਚੀਜ਼ ਆਹ ਰੀਜ਼ਨ ਆ ਬਾਈ, ਹੋਰ ਕੋਈ ਗੱਲ ਨਹੀਂ। ਕਦੇ ਵੀ ਪਹਿਰਾਵੇ ਦੇ ਉੱਤੇ ਤਾਂ ਆਪਾਂ ਨੂੰ ਕਦੇ ਵੀ ਕਮੈਂਟ ਨਹੀਂ ਕਰਨਾ ਚਾਹੀਦਾ। ਬਾਕੀ ਮੇਰਾ ਤਾਂ ਕਦੇ ਇੱਦਾਂ ਦਾ ਪਹਿਰਾਵਾ ਹੀ ਨਹੀਂ ਹੋਇਆ ਵੀ ਜਿਹਦੇ ਉੱਤੇ ਕਿਸੇ ਦੀ ਟਿੱਪਣੀ ਆਵੇ, ਹੈ ਨਾ, ਕਿਉਂਕਿ ਆਪਾਂ ਹਮੇਸ਼ਾ ਮੈਨੂੰ ਜਿੰਨਾ ਕੁ ਮੈਨੂੰ ਪਤਾ ਹੁੰਦਾ ਵੀ ਮੈਂ ਆਪਦੇ ਘਰ ਦੇ ਵਿੱਚ ਇੰਨੀ ਕੁ ਚੀਜ਼ ਆਪਾਂ ਨੂੰ ਅਲਾਓ ਆ, ਆਪਾਂ ਉਨੀ ਕੁ ਹੀ ਪਾਉਣੀ ਆ, ਠੀਕ ਹੈ। ਤੇ ਇੱਕ ਕੁੜੀ ਦਾ ਕਮੈਂਟ ਸੀਗਾ ਵੀ ਦੀਦੀ ਤੁਹਾਡੇ ਤੇ ਜੋਤ ਦੀ ਚੀਜ਼ ਬਿਲਕੁਲ ਘਮੰਡ ਨਹੀਂ ਹੈਗਾ, ਤੁਸੀਂ ਬਹੁਤ ਵਧੀਆ ਮਿਲਦੇ ਹੋ ਜਿਹਨੂੰ ਵੀ ਮਿਲਦੇ ਹੋ। Thank you so much ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਇੰਨਾ ਪੋਜ਼ੀਟਿਵ ਕਰਦੇ ਹੋ ਨਾ ਬੰਦੇ ਨੂੰ ਕਈ ਕਈ ਵਾਰ ਤਾਂ ਕਮੈਂਟ ਕਰਕੇ ਵੀ ਰੂਹ ਖੁਸ਼ ਹੋ ਜਾਂਦੀ ਆ। ਅੱਜ ਮੇਰੀ ਰੂਹ ਖੁਸ਼ ਹੋ ਗਈ, thank you ਬਾਈ, ਬਹੁਤ ਧੰਨਵਾਦ ਤੇਰਾ ਭੈਣੇ, ਤੂੰ ਬਹੁਤ ਸੋਹਣਾ ਕਮੈਂਟ ਕੀਤਾ। ਤੇ ਇੱਕ ਕਮੈਂਟ ਸੀਗਾ ਕੁੜੀ ਦਾ ਵੀ ਦੀਦੀ ਵੀ ਜੋਤ ਨੂੰ ਕਹੋ ਥੋੜ੍ਹੇ ਜਿਹੇ ਪਤਲੇ ਹੋ ਜਾਣ। ਹਾਂ ਬਈ, ਉਹ ਪਤਲੀ ਹੋ ਰਹੀ ਆ। ਬਾਕੀ ਜੇ ਉਹ ਪਤਲੀ ਹੋ ਗਈ ਤਾਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਵੀ ਕਰੂਗੀ ਵੀ ਉਹ ਕਿਵੇਂ ਪਤਲੀ ਹੋਈ ਆ, ਠੀਕ ਆ, ਕੀ ਉਹਨੇ ਨੁਸਖਾ ਅਪਣਾਇਆ ਗਾ, ਕੀ ਚੀਜ਼ ਕੀਤੀ ਆ, ਠੀਕ ਆ। ਉਹ ਸ਼ੇਅਰ ਕਰੂਗੀ, ਡਾਈਟ ਕੀਤੀ ਆ ਜਾਂ ਜੋ ਵੀ ਕੀਤਾ ਉਹ ਸ਼ੇਅਰ ਕਰੂਗੀ, ਠੀਕ ਹੈ। ਤੇ ਬਹੁਤ ਬਹੁਤ ਧੰਨਵਾਦ ਬਈ, ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ, ਠੀਕ ਹੈ। ਚਲੋ ਕਮੈਂਟ ਨੈਗੇਟਿਵ ਵੀ ਹੁੰਦੇ ਆ, ਪਰ ਮੇਰਾ ਹਮੇਸ਼ਾ ਤੋਂ ਇਹੀ ਰਿਹਾ ਗਾ ਹੁਣ ਤਾਂ ਵੀ ਮੈਂ ਹਮੇਸ਼ਾ ਹਰ ਇੱਕ ਦਾ ਜਵਾਬ ਪੂਰੇ ਪੋਜ਼ੀਟਿਵ ਤਰੀਕੇ ਨਾਲ ਦੇਵਾਂ, ਠੀਕ ਆ। ਹੋਰ ਕੋਈ ਰੀਜ਼ਨ ਨਹੀਂ ਹੁੰਦਾ ਬਈ, ਬਸ ਆਹੀ ਰੀਜ਼ਨ ਹੁੰਦਾ ਗਾ। ਤੇ ਬਾਕੀ ਮੈਂ ਸੂਟਾਂ ਨੂੰ ਹੀ ਪ੍ਰੈਫਰ ਕਰਦੀ ਹਾਂ, ਮੈਨੂੰ ਸੂਟ ਹੀ ਵਧੀਆ ਲੱਗਦੇ ਆ, ਹੋਰ ਕੋਈ ਗੱਲ ਨਹੀਂ ਹੈਗੀ, ਠੀਕ ਹੈ। ਲਓ ਬਈ, ਇਹ ਸੀਗਾ ਬਈ ਆਪਣਾ ਅੱਜ ਦਾ ਵਲੌਗ, ਠੀਕ ਆ। ਤੇ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ, ਠੀਕ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਵਿਆਹ ਦੇ ਵਿੱਚ ਰਹਿ ਗਏ ਸਿਰਫ 3 ਕੁ ਦਿਨ, ਪਾਠ ਦੇ ਵਿੱਚ ਰਹਿ ਗਿਆ ਸਿਰਫ ਇੱਕ ਦਿਨ, 1 ਡੇ ਲੈਫਟ। ਤਾਂ ਤੁਸੀਂ ਦੇਖਿਓ ਵੀ ਕਿਆ ਬਾਤ ਆ, ਧੂਮਾਂ ਪੱਟ ਦੇਣੀਆਂ ਜਾਗੋ ਤੇ, ਸਾਰਿਆਂ ਨੂੰ ਇੰਤਜ਼ਾਰ ਹੋਣਾਗਾ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸੋਹਣੇ ਸੋਹਣੇ ਵਲੌਗ ਦੇਖਣ ਦੇ ਲਈ। ਮਿਲਦੇ ਹਾਂ ਬਾਈ ਆਪਾਂ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ, ਨੈਕਸਟ ਵਲੌਗ 'ਚ ਮਿਲਾਂਗੇ ਜੋਤ ਕੇ ਘਰ।